ਜਗਨੰਦਨ ਸਿੰਘ ਰੀਹਲ। ਆਪਣੀ ਇੱਕ ਛੇ ਤਰੀਕ ਨੂੰ ਸ- ਆਪਣਾ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਰੂਪਨਗਰ ਦਾ ਇੱਕ ਗਰੁੱਪ ਪੈਦਾ ਕਰਿਆ, ਜਿਹੜੇ ਕਿ ਮੇਰੇ ਸਾਥੀ ਮੇਰੇ ਸਾਰੇ ਨਾਲ ਹੈ ਤੇ ਵੈਲਫੇਅਰ ਸੁਸਾਇਟੀ। ਤੇ ਇਸ ਕਰਕੇ ਅੱਜ ਪਹਿਲਾ ਅਸੀਂ ਜਿਹੜੇ ਪੁਲ ਤੇ ਹੈ ਪਹਿਲਾ ਕੰਮ, ਉਹ ਖੱਡੇ ਭਰੇ ਆ ਸਰਹੰਦ ਕਨਾਲ ਤੇ। ਅੱਜ ਦੂਆ ਕੰਮ ਜਿਹੜਾ ਸਾਡਾ ਹੈ, ਇਹ ਜਿੱਥੇ ਡੀਸੀ ਰੈਜ਼ੀਡੈਂਸ ਹੈ ਉੱਥੋਂ ਲੈ ਕੇ ਐਸਪੀ ਰੈਜ਼ੀਡੈਂਸ ਤੇ ਡੀਸੀ ਆਫਿਸ, ਇਹ ਸਾਰਿਆਂ ਦੀ ਅੱਜ ਸਫਾਈ ਅਸੀਂ ਜਿੰਨੀ ਵੀ ਬੂਟੀ ਹੈ ਉਹ ਵਢਾਉਣੀ ਹੈ, ਕਿਉਂਕਿ ਬਰਸਾਤ ਦਾ ਮੌਸਮ ਸਿਰ ਸਿਰ ਤੇ ਉੱਤੇ ਹੈ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਪਹਿਲਾਂ ਵੀ ਜਿੱਥੋਂ ਸਾਡੀ ਸਰਕਾਰ ਚੱਲਦੀ ਹੈ, ਜਿੱਥੇ ਕਿ ਡੀਸੀ ਸਾਹਿਬ ਤੇ ਐਸਪੀ ਸਾਹਿਬ ਸਾਡੇ ਜ਼ਿਲ੍ਹੇ ਦੇ ਮਾਲਕ ਹੁੰਦੇ ਆ, ਜਿਨ੍ਹਾਂ ਕੋਲ ਸਾਰੀਆਂ ਪਾਵਰਾਂ ਹੁੰਦੀਆਂ ਹਨ, ਪਹਿਲਾਂ ਅਸੀਂ ਇਸ ਜਗ੍ਹਾ ਦੀ ਸਫਾਈ ਕਰਨੀ ਹੈ। ਤੇ ਹੋਰ ਜਿੰਨੇ ਮੇਰੇ ਸਤਿਕਾਰਯੋਗ ਜੱਜ ਸਾਹਿਬਾਨ, ਕੀ ਅ, ਆਪਣੇ ਸੈਸ਼ਨ ਜੱਜ ਸਾਹਿਬ, ਹੋਰ ਜੱਜ ਸਾਹਿਬਾਨ ਅਤੇ ਡੀਸੀ ਸਾਹਿਬਾਨ, ਐਸਪੀ ਸਾਹਿਬਾਨ ਅਤੇ ਹੋਰ ਜਿੰਨੇ ਵੀ ਮੋਹਤਬਰ ਬੰਦੇ ਇੱਥੇ, ਜਿੰਨੇ ਵੀ ਸਤਿਕਾਰਯੋਗ ਮੇਰੇ ਅਫਸਰ ਸਾਰੇ ਮਹਿਕਮੇ ਦੇ ਬੈਠੇ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜਾ ਇੱਕ ਹਫ਼ਤਾ ਹੈਗਾ ਇਹ, ਇਹਨੂੰ ਦੱਬ ਕੇ ਸਫਾਈ ਅਭਿਆਨ ਚਲਾਇਆ ਜਾਵੇ। ਜੇ ਅਸੀਂ ਰੋਪੜ ਸ਼ਹਿਰ ਨੂੰ ਅਸਲੀ ਮਾਇਨਿਆਂ 'ਚ ਰੂਪਨਗਰ ਬਣਾਉਣਾ ਤਾਂ ਇੱਕ ਮਹੀਨੇ ਦੀ ਲੋੜ ਹੈ। ਜੇ ਸਾਡਾ ਪ੍ਰਸ਼ਾਸਨ ਚਾਹੇ ਤਾਂ ਇੱਕ ਮਹੀਨੇ ਦੇ ਅੰਦਰ ਅੰਦਰ ਇਹਨੂੰ ਰੂ ਅਸਲੀ ਰੂਪਨਗਰ ਨੂੰ ਅਸਲੀ ਮਾਇਨੇ 'ਚ ਰੂਪਨਗਰ ਬਣਾਇਆ ਜਾ ਸਕਦਾ ਹੈ ਅਤੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹ ਵੀ ਹੱਲ ਕੀਤੀ ਜਾਵੇਗੀ। ਬਾਕੀ ਸਾਡਾ ਇਹ ਉਪਰਾਲਾ ਜਿਹੜਾ ਖੱਡੇ ਭਰਨ ਵਾਲਾ ਹੈ, ਇਹ ਨਿਰੰਤਰ ਜਾਰੀ ਰਹੇਗਾ। ਜਿਹੜਾ ਵੀ ਖੱਡਾ ਸ਼ਹਿਰ ਦੇ ਵਿੱਚ ਲੁੱਕ ਵਾਲੀ ਸੜਕ ਦੇ ਵਿੱਚ ਮਤਲਬ ਹਾਦਸਿਆਂ ਨੂੰ ਸੱਦਾ ਦਿੰਦਾ ਹੈ, ਐਕਸੀਡੈਂਟ ਨੂੰ ਸੱਦਾ ਦਿੰਦਾ ਹੈ, ਉਸ ਲਈ ਸਾਨੂੰ ਰਿਪੋਰਟ ਭੇਜੀ ਜਾਵੇ, ਉਸ ਨੂੰ ਤੁਰੰਤ ਭਰਿਆ ਜਾਵੇਗਾ।
ਅੱਜ
ਮੈਂ ਭਾਗ ਸਿੰਘ ਮੈਦਾਨ। ਮਹਿੰਦਰ ਸਿੰਘ ਜੀ ਨੇ ਜਿਵੇਂ ਦੱਸਿਆ ਹੈ, ਸਿਟੀਜ਼ਨ ਵੈਲਫੇਅਰ ਗਰੁੱਪ ਬਣਾਇਆ ਗਿਆ ਹੈ ਤਾਂ ਕਿ ਰੋਪੜ ਸ਼ਹਿਰ ਨੂੰ ਅਸਲੀ ਮਾਇਨੇ 'ਚ ਅਸੀਂ ਰੂਪਨਗਰ ਬਣਾਈਏ।
ਹਾਂ, ਇੱਧਰ ਇੱਧਰ ਆ ਜਾਓ ਇਹ ਦੀਵਾਰ ਦੇ ਨਾਲ।
ਬੜੇ ਸਾਲਾਂ ਤੋਂ ਦੇਖ ਰਹੇ ਹਾਂ ਵੀ ਕੋਈ ਵੀ ਸੰਸਥਾ ਇਸ ਵੱਲ ਧਿਆਨ ਨਹੀਂ ਦੇ ਰਹੀ, ਤੋ ਇਹ ਸੋਚਿਆ ਗਿਆ ਵੀ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਕਿਸਮ ਦੀ ਕਾਰ ਸੇਵਾ ਦੇ ਤੌਰ ਤੇ ਰੋਪੜ ਨੂੰ ਵਧੀਆ ਬਣਾਉਣਾ ਹੈ। ਤੇ ਸਾਡੇ ਵੱਲੋਂ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਆਪਾਂ ਆਓ, ਜਿਹੜੇ ਖਾਸ ਕਰ ਬਜ਼ੁਰਗ ਸੱਠ ਸਾਲ ਤੋਂ ਉੱਪਰ ਘਰਾਂ 'ਚ ਬੈਠੇ ਹਨ, ਆਓ ਆਪਾਂ ਸਾਰੇ ਕੰਟਰੀਬਿਊਟ ਕਰੀਏ ਔਰ ਆਪਣੀ ਕੁਝ ਯਾਦਾਂ ਛੱਡ ਕੇ ਜਾਈਏ।
ਨੇੜੇ ਹੋ ਜਾਓ, ਨੇੜੇ ਨਹੀਂ, ਨੇੜੇ ਨੂੰ ਹੋ ਜਾਓ, ਨੇੜੇ ਨੂੰ ਹੋ ਜਾਓ ਲਖਵੀਰ, ਨੇੜੇ ਨੂੰ ਹੋ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਕੀ ਸਾਰਿਆਂ।
ਹਾਂਜੀ ਸਰ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁਰਨਾਮ ਸਿੰਘ ਧਾਮੀ ਤੇ ਨੌਜਵਾਨੀ ਤੋਂ ਲੈ ਕੇ ਹੁਣ ਤੱਕ ਸਮਾਜ ਸੇਵਾ ਦੇ ਨਾਲ ਸੰਬੰਧਿਤ ਰਹੇ ਹਾਂ ਅਸੀਂ।
ਫਤਿਹ। ਜੀ ਬਹੁਤ ਮਾਰਦੀ ਜੀ।
ਅਠੱਤੀ ਸਾਲ ਨੌਕਰੀ ਕੀਤੀ ਹੈ ਕੇਂਦਰ ਸਰਕਾਰ ਦੀ। ਸੋ ਅੱਜ ਬਹੁਤ ਵਧੀਆ ਲੱਗਿਆ ਸਾਨੂੰ ਕਿ ਸਰਦਾਰ ਜਗਜਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਅ, ਸ਼ਹਿਰ ਦੇ ਵਿੱਚ ਇੱਕ ਬਜ਼ੁਰਗਾਂ ਦੀ ਸੰਸਥਾ ਬਣਾਈ ਗਈ ਹੈ, old
senior citizen.
Senior citizen association. ਸੋ ਸ਼ੁਰੂਆਤ ਕਰੀ ਹੈ ਇਹਨਾਂ ਦੀ ਟੋਏ ਭਰ ਕੇ ਅ, ਪੁਲ ਦੇ, ਪੁਰਾਣੇ ਪੁਲ ਦੇ, ਜਿਹੜਾ ਬਹੁਤ ਬਜ਼ੁਰਗਾਂ ਨੂੰ ਹਾਦਸਿਆਂ ਦਾ ਸੱਦਾ ਦਿੰਦਾ ਸੀ। ਤੇ ਉਸ ਤੋਂ ਬਾਅਦ ਅੱਜ ਅਸੀਂ ਐਡਮਿਨਿਸਟ੍ਰੇਸ਼ਨ ਦੇ, ਡੀਸੀ ਆਫਿਸ ਦੇ, ਐਸਐਸਪੀ ਆਫਿਸ ਦੇ ਇਰਦ ਗਿਰਦ ਅ, ਜੋ ਖਤਰਨਾਕ ਬੂਟੀ ਹੈ, ਜੋ ਸਾਡੀ ਸਕਿਨ ਨੂੰ ਅਲਰਜਿਕ ਹੈ, ਅ, ਉਹਨਾਂ ਦੀ ਸਫਾਈ ਦਾ ਕੰਮ ਅਭਿਆਨ ਸ਼ੁਰੂ ਕਰਿਆ ਤੇ ਉਹ ਅਸੀਂ ਅ, ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਹੋਰ ਵੀ ਸਾਡੇ ਮੈਂਬਰ ਦੇ ਸਹਿਯੋਗ ਦੇ ਨਾਲ, ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਸ਼ਹਿਰ ਨੂੰ ਰੂਪਨਗਰ ਅ, ਕਹਿਣ ਦੇ ਵਿੱਚ ਸਾਨੂੰ ਮਾਣ ਮਹਿਸੂਸ ਹੋਏਗਾ। ਤਾਂ ਰੂਪਨਗਰ ਦਾ ਜੋ ਅਸਲੀ ਰੂਪ ਹੈ, ਅ, ਉਹਦੇ ਵੱਲ ਨੂੰ ਅਸੀਂ ਤੁਰ ਰਹੇ ਹਾਂ। ਉਹ ਸਾਰਿਆਂ ਦੇ ਸਹਿਯੋਗ ਦੇ ਵੱਲ ਅ, ਦੇਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।